ਮੈਨੂੰ ਇਸ ਗੱਲ ਦਾ ਬੜਾ ਮਾਣ ਹੈ ਕਿ ਸ੍ਰੀ ਅਨੰਦਪੁਰ ਸਾਹਿਬ ਦੇ ਇਲਾਕੇ ਅੰਦਰ ਇੱਕ ਬਹੁਤ ਹੀ ਮਹਾਨ ਵਿੱਦਿਅਕ ਸੰਸਥਾ ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ, ਜਿੱਥੇ ਉਹ ਪੜ੍ਹਾਈ ਦੇ ਖੇਤਰ ਵਿੱਚ ਬਹੁਤ ਵੱਡਾ ਉਹਨੇ ਨਾਂ ਕਮਾਇਆ ਸਾਡੇ ਸਾਰੇ ਇਲਾਕੇ ਵਿੱਚ, ਸਾਰੇ ਜ਼ਿਲ੍ਹੇ ਵਿੱਚ, ਬਲਕਿ ਪੰਜਾਬ ਵਿੱਚ। ਉੱਥੇ ਇਸ ਕਾਲਜ ਦਾ ਜਿਹੜੀਆਂ ਦੂਜੀਆਂ ਐਕਟੀਵਿਟੀਜ਼ ਹੁੰਦੀਆਂ, ਉਹਦੇ ਵਿੱਚ ਖੇਡਾਂ ਦੇ ਖੇਤਰ 'ਚ ਬਹੁਤ ਵੱਡੀਆਂ ਪ੍ਰਾਪਤੀਆਂ ਪਿਛਲੇ ਸਮੇਂ ਤੋਂ ਕੀਤੀਆਂ। ਤੇ ਇਸ ਸਾਲ ਵੀ ਜਿਹੜੀਆਂ ਇੰਟਰ ਕਾਲਜ ਖੇਡਾਂ ਉਹ ਇਸ ਕਾਲਜ ਵਿੱਚ ਹੋ ਰਹੀਆਂ, ਬਹੁਤ ਵੱਡੀ ਗਿਣਤੀ ਵਿੱਚ 300 ਤੋਂ ਵੱਧ ਟੀਮਾਂ ਜਿਹੜੀਆਂ ਵੱਖ-ਵੱਖ ਕਾਲਜਾਂ ਦੀਆਂ, ਉਹ ਸਾਡੇ ਇਸ ਕਾਲਜ ਵਿੱਚ ਪਹੁੰਚੀਆਂ। ਲੜਕਿਆਂ ਦੀਆਂ, ਲੜਕੀਆਂ ਦੀਆਂ ਕਬੱਡੀ ਦੇ ਟੂਰਨਾਮੈਂਟ ਜਿਹੜੇ ਹੋ ਰਹੇ ਆ। ਤੇ ਮੈਨੂੰ ਬੜਾ ਮਾਣ ਹੈ ਕਿ ਸਾਡਾ ਕਾਲਜ ਹਮੇਸ਼ਾ ਬੜੇ ਵੱਡੇ ਪੱਧਰ ਤੇ ਉਹਨੇ ਮੱਲਾਂ ਮਾਰੀਆਂ। ਪਿਛਲੇ ਸਮੇਂ 'ਚ ਇੰਟਰਨੈਸ਼ਨਲ ਪੱਧਰ ਤੇ ਕਬੱਡੀ ਦੀਆਂ ਖਿਡਾਰਨਾਂ ਨੇ, ਛੇ ਖਿਡਾਰਨਾਂ ਜਿਹੜੀਆਂ ਉਹ ਸਾਡੇ ਕਾਲਜ ਦੀਆਂ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ। ਉਸ ਤੋਂ ਇਲਾਵਾ ਜਿਹੜੀਆਂ ਹੁਣ ਇੰਟਰ ਕਾਲਜ ਟੂਰਨਾਮੈਂਟ ਚੱਲ ਰਹੇ ਆ, ਉਹਦੇ ਵਿੱਚ ਵੇਟ ਲਿਫਟਿੰਗ ਦੇ ਵਿੱਚ ਵੀ 13 ਜਿਹੜੇ ਗੋਲਡ ਮੈਡਲ ਪ੍ਰਾਪਤ ਹੋਏ ਆ, ਮੈਡਲ ਪ੍ਰਾਪਤ ਹੋਏ ਆ। ਤੇ ਇਸ ਦੇ ਨਾਲ ਹੋਰ ਵੀ ਕੁੱਲ 16 ਜਿਹੜੇ ਮੈਡਲ ਆ ਉਹ ਪ੍ਰਾਪਤ ਕਰ ਚੁੱਕੇ ਆ। ਤੇ ਆਉਂਦੇ ਸਮੇਂ ਵਿੱਚ ਹੋਰ ਵੀ ਖੇਡਾਂ ਵਿੱਚ ਜਿਹੜੀਆਂ ਆਪਣੀ ਪਰਫਾਰਮੈਂਸ ਆ ਸਾਡੇ ਕਾਲਜ ਦੀ, ਉਹ ਦੇਖਣਯੋਗ ਹੋਏਗੀ। ਮੈਂ ਇਸ ਗੱਲ ਦੇ ਲਈ ਜਿੱਥੇ ਕਾਲਜ ਦੇ ਪ੍ਰਿੰਸੀਪਲ ਡਾਕਟਰ ਜਸਵੀਰ ਸਿੰਘ ਹੋਰਾਂ ਨੂੰ ਅਤੇ ਉਹਨਾਂ ਦੇ ਸਮੁੱਚੇ ਜੋ ਪ੍ਰਬੰਧ ਨੂੰ, ਸਟਾਫ ਨੂੰ, ਡਾਕਟਰ ਅਸ਼ੋਕ ਕੁਮਾਰ ਸਾਡੇ ਜਿਹੜੇ ਕਬੱਡੀ ਦੇ ਖਿਡਾਰੀ ਆ, ਫਿਜ਼ੀਕਲ ਐਜੂਕੇਸ਼ਨ ਦੇ ਜਿਹੜੇ ਸਾਡੇ ਹੈੱਡ ਹੈ, ਉਹਦੇ ਨਾਲ ਜਿਹੜੇ ਗੁਰਦੇਵ ਸਿੰਘ ਹੋਣੀਂ ਕਬੱਡੀ ਕੋਚ ਹੈ, ਉਹਨਾਂ ਨੂੰ ਸਾਰਿਆਂ ਨੂੰ ਮੈਂ ਇਸ ਗੱਲ ਦੀ ਪ੍ਰਸ਼ੰਸਾ ਕਰਦਾ ਕਿ ਬੜੀ ਵੱਡੀ ਮਿਹਨਤ ਕਰਵਾ ਕੇ ਬੱਚਿਆਂ ਨੂੰ ਉਹਨਾਂ ਨੇ ਇਸ ਖੇਡ ਦੇ ਮੈਦਾਨ ਵਿੱਚ ਲਿਆਂਦਾ। ਡਾਕਟਰ ਜਸਵੀਰ ਸਿੰਘ ਤਾਂ ਵਿਸ਼ੇਸ਼ ਕਰਕੇ ਜਿਵੇਂ ਬੜਾ ਇੱਕ ਚਾਅ ਚੜ੍ਹ ਜਾਂਦਾ, ਜਿਵੇਂ ਮੇਲਾ ਘਰ 'ਚ ਵਿਆਹ ਰੱਖਿਆ ਹੁੰਦਾ ਨਾ, ਐਂ ਉਹ ਇਹਨਾਂ ਖੇਡਾਂ ਵਿੱਚ ਹਿੱਸਾ ਪਾਉਂਦੇ ਆ, ਸਾਰੇ ਕੰਮਾਂ 'ਚ ਹਿੱਸਾ ਲੈਂਦੇ ਆ। ਸੋ ਅੱਜ ਵੀ ਬਹੁਤ ਵੱਡੇ ਪੱਧਰ ਤੇ ਉਹਨਾਂ ਨੇ ਪ੍ਰਬੰਧ ਕੀਤੇ ਆ, ਜਿੰਨੇ ਖਿਡਾਰੀ ਬਾਹਰੋਂ ਆਏ ਆ, ਜਿੰਨੇ ਹੋਰ ਵੀ ਡਿਗਨਿਟਰੀਜ਼ ਇੱਥੇ ਪਹੁੰਚ ਰਹੇ ਆ, ਕੋਈ ਹੋਰ ਵਿਅਕਤੀ ਆ ਰਹੇ ਆ, ਸਾਰਿਆਂ ਦੀ ਜਿੱਥੇ ਉਹਨਾਂ ਨੂੰ ਬਹੁਤ ਵਧੀਆ welcome ਕੀਤਾ ਜਾਂਦਾ, ਉੱਥੇ ਖਿਡਾਰੀਆਂ ਵਾਸਤੇ ਹਰ ਤਰ੍ਹਾਂ ਦੀ ਸਹੂਲਤ ਜਿਹੜੀ ਹੈ ਉਹ ਇਸ ਕਾਲਜ ਵਿੱਚ ਇਹਨਾਂ ਦਾ ਇੱਕ ਸੁਭਾਅ ਦਾ ਹਿੱਸਾ ਰਿਹਾ। ਸੋ ਮੈਂ ਸਾਰੇ ਸਟਾਫ ਨੂੰ, ਡਾਕਟਰ ਰੇਖੀ ਵੀ ਸਾਡੇ ਤੋਂ ਬੈਠੇ ਆ, ਹੋਰ ਸਾਡੇ ਜਿੰਨੇ ਵੀ ਸਾਥੀ ਆ, ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ, ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਮਹਾਨ ਅਤੇ ਇਤਿਹਾਸਕ ਸਿੱਖ ਪੰਥ ਦਾ ਦਿਹਾੜਾ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੇ ਪਾਤਸ਼ਾਹ ਜਿਨ੍ਹਾਂ ਨੂੰ ਜਗਤ ਗੁਰੂ ਬਾਬਾ ਦਾ ਖਿਤਾਬ ਦਿੱਤਾ ਗਿਆ, ਉਹਨਾਂ ਦਾ ਜੋ ਪ੍ਰਕਾਸ਼ ਪੁਰਬ ਹਰ ਸਾਲ ਸੰਗਤਾਂ ਜਿੱਥੇ ਸਮੁੱਚੀ ਦੁਨੀਆ 'ਚ ਬੜੇ ਉਤਸ਼ਾਹ, ਚਾਅ, ਪਿਆਰ ਨਾਲ ਮਨਾਉਂਦੀਆਂ, ਉੱਥੇ ਵਿਸ਼ੇਸ਼ ਤੌਰ ਤੇ ਉਹਨਾਂ ਦੇ ਜਨਮ ਸਥਾਨ ਸ੍ਰੀ ਨਨਕਾਣਾ ਸਾਹਿਬ ਵਿਖੇ ਜੋ ਸਮਾਗਮ ਕੀਤੇ ਜਾਂਦੇ ਆ, ਉੱਥੇ ਸਾਰੀ ਦੁਨੀਆ ਭਰ ਤੋਂ ਸਿੱਖ ਸੰਗਤਾਂ ਉੱਥੇ ਪਹੁੰਚਦੀਆਂ। ਹਿੰਦੁਸਤਾਨ ਦੀ ਸਰਕਾਰ ਹਰ ਸਾਲ ਇਸ ਜਥੇ ਨੂੰ ਇਜਾਜ਼ਤ ਦਿੰਦੀ ਆ, ਪਾਕਿਸਤਾਨ ਵਾਲੇ ਵੀਜ਼ਾ ਦਿੰਦੇ ਆ ਤੇ ਸੰਗਤਾਂ ਵੱਡੀ ਗਿਣਤੀ ਵਿੱਚ 5-5 ਹਜ਼ਾਰ ਦੇ ਜਥੇ ਦਿੱਲੀ ਤੋਂ, ਪੰਜਾਬ ਤੋਂ ਰਲ ਮਿਲ ਕੇ ਉੱਥੇ ਪਹੁੰਚਦੇ ਆ। ਉਹ ਵੱਖਰੀ ਗੱਲ ਆ ਕਿ ਇਹਨਾਂ ਸਰਕਾਰਾਂ ਨੂੰ ਇਹ ਜਿਹੜੀ ਬੰਦਸ਼ ਜਿਹੜੀ ਆ ਉਹ ਨਹੀਂ ਰੱਖਣੀ ਚਾਹੀਦੀ ਸਦਾ ਵਾਸਤੇ। ਆਪਣੇ ਆਪ ਹੀ ਐਟ ਐਂਟਰੀ ਦੇ ਮੌਕੇ ਤੇ ਜਿਹੜਾ ਵੀਜ਼ਾ ਦਿੱਤਾ ਜਾਣਾ ਚਾਹੀਦਾ। ਜਿਹੜਾ ਮਰਜ਼ੀ ਸਿੱਖ ਜਿਹੜਾ ਉਹ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਹੈ, ਕੋਈ ਹਿੰਦੂ ਆ, ਕੋਈ ਸਿੱਖ ਆ, ਕੋਈ ਵੀ ਆ, ਉਹ ਇਸ ਮੌਕੇ ਤੇ ਉਹਨੂੰ ਪਾਕਿਸਤਾਨ ਜਾਣ ਦੀ ਇਜਾਜ਼ਤ ਹੋਣੀ ਚਾਹੀਦੀ ਆ। ਨਾ ਕੇਂਦਰ ਸਰਕਾਰ ਵੱਲੋਂ ਕੋਈ ਰੁਕਾਵਟ ਪੈਣੀ ਚਾਹੀਦੀ ਸੀ, ਨਾ ਕੋਈ ਪਾਕਿਸਤਾਨ ਵੱਲੋਂ ਹੋਣੀ ਚਾਹੀਦੀ ਸੀ। ਪਰੰਤੂ ਇਹ ਬੜੀ ਮੰਦਭਾਗੀ ਇੱਕ ਵਿਚਲਾ ਥੋੜ੍ਹਾ ਜਿਹਾ ਸਮਾਂ ਲੰਘਿਆ, ਪਰ ਮੈਂ ਅੱਜ ਧੰਨਵਾਦ ਕਰਦਾ ਕੇਂਦਰ ਸਰਕਾਰ ਦਾ ਵਿਸ਼ੇਸ਼ ਕਰਕੇ, ਜਿਹਨੇ ਜਥਾ ਭੇਜਣ ਦੀ ਇਜਾਜ਼ਤ ਦਿੱਤੀ ਆ, ਤੇ ਪਾਕਿਸਤਾਨ ਸਰਕਾਰ ਜਿਨ੍ਹਾਂ ਨੇ ਵੀਜ਼ਾ ਦਿੱਤਾ। ਵੀਜ਼ਾ ਬੜਾ ਥੋੜ੍ਹਾ 10 ਦਿਨ ਦਾ ਉਹਨਾਂ ਨੇ ਦਿੱਤਾ, ਕਿਉਂਕਿ ਇਹ ਵੀਜ਼ਾ ਪਹਿਲਾਂ ਕਾਫੀ ਲੰਬਾ ਹੁੰਦਾ। ਸੋ ਇਸ ਵਾਸਤੇ ਮੈਂ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਤੇ ਇਹ ਵੀ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੀ ਕਦੀ ਨੌਬਤ ਨਹੀਂ ਆਉਣੀ ਚਾਹੀਦੀ, ਕਿਉਂਕਿ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਡੇ ਪ੍ਰਥਮ ਗੁਰੂ ਆ, ਪਹਿਲੇ ਪਾਤਸ਼ਾਹ, ਜਿਨ੍ਹਾਂ ਨੇ ਸਿੱਖ ਧਰਮ ਦੀ ਬੁਨਿਆਦ ਹੀ ਨਹੀਂ ਰੱਖੀ, ਬਲਕਿ ਦੁਨੀਆ ਵਿੱਚ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦੇ ਭਲੇ ਦਾ ਸੰਦੇਸ਼ ਜਿਹੜਾ ਉਹਨਾਂ ਨੇ ਵੰਡਿਆ ਤੇ ਲੋਕਾਂ ਨੂੰ, ਭਾਈਚਾਰਿਆਂ ਨੂੰ, ਦੁਨੀਆ ਨੂੰ ਆਪਸ ਵਿੱਚ ਜੋੜ ਕੇ ਅਮਨ, ਪਿਆਰ, ਸ਼ਾਂਤੀ ਦਾ ਉਹਨਾਂ ਨੇ ਤੇ ਸੰਦੇਸ਼ ਦਿੱਤਾ। ਤੇ ਅਸੀਂ ਵੰਡੀਆਂ ਪਾਉਣ ਲੱਗ ਜਾਂਦੇ ਹਾਂ, ਵੰਡੀਆਂ ਨਹੀਂ ਪੈਣੀਆਂ ਚਾਹੀਦੀਆਂ। ਸੋ ਇਸ ਗੱਲ ਦੇ ਲਈ ਮੈਂ ਸਮੁੱਚੀਆਂ ਸਿੱਖ ਸੰਗਤਾਂ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਅਤੇ ਇਸੇ ਤਰ੍ਹਾਂ ਬਾਕੀ ਸਾਰੀਆਂ ਜਿਹੜੀਆਂ ਵੀ ਸਾਡੀਆਂ ਸੰਗਤਾਂ ਜਿਹੜੀਆਂ ਗੁਰੂ ਨਾਨਕ ਨਾਮ ਲੇਵਾ ਜਿਨ੍ਹਾਂ ਦੇ ਮਨ 'ਚ ਚਾਅ ਸੀ ਜਾਣ ਦੀ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਲੱਗਦਾ ਜੀ ਹੁਣ ਢੁਕਵਾਂ ਸਮਾਂ ਹੈ, ਮੈਚ ਵੀ ਦੇਖੋ ਹੋ ਰਹੇ ਨੇ ਕ੍ਰਿਕਟ ਦੇ, ਤੇ ਹੁਣ ਜਿਹੜਾ ਕੋਰੀਡੋਰ ਵੀ ਜਿਹੜਾ ਖੁੱਲ੍ਹਣਾ ਚਾਹੀਦਾ, ਸੰਗਤ ਜਿਹੜੀ ਕਰਤਾਰਪੁਰ ਸਾਹਿਬ ਵੀ ਜਾਣਾ ਚਾਹਵੇ ਉਹਨਾਂ ਦੇ ਲਈ ਵੀ ਖੁੱਲ੍ਹੇ ਦਰਸ਼ਨ ਦੀਦਾਰੇ ਜਿਹੜੇ ਮੌਕਾ ਹੈ।
ਬਿਲਕੁਲ, ਇਹ ਵੀ ਇੱਕ ਬੜੀ ਵੱਡੀ ਅੜਚਣ ਜਿਹੜੀ ਫਿਰ ਬਣੀ ਹੈ, ਭਾਵੇਂ ਕਿ ਬਹਾਨਾ ਤਾਂ ਹੜ੍ਹਾਂ ਦਾ ਬਣਿਆ, ਹੜ੍ਹਾਂ ਕਰਕੇ ਬਹੁਤ ਮਾੜੇ ਹਾਲਾਤ ਪੈਦਾ ਹੋਏ ਡੇਰਾ ਬਾਬਾ ਨਾਨਕ ਦੇ ਏਰੀਏ 'ਚ, ਅੱਜ ਉਧਰ ਕਰਤਾਰਪੁਰ ਸਾਹਿਬ ਦੇ ਏਰੀਏ 'ਚ। ਮੈਂ ਧੰਨਵਾਦ ਕਰਦਾ ਪਾਕਿਸਤਾਨ ਦੀ ਸਰਕਾਰ ਦਾ, ਉੱਥੋਂ ਦੀ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਬਹੁਤ ਛੇਤੀ ਕਰਤਾਰਪੁਰ ਸਾਹਿਬ ਵਿਖੇ ਧਿਆਨ ਦੇ ਕੇ ਉਹਨਾਂ ਨੇ ਬਹੁਤ ਵੱਡੀ ਸੇਵਾ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਇਸ ਸਥਾਨ ਦੀ ਉਹਨਾਂ ਨੇ ਕੀਤੀ। ਬੜੀ ਛੇਤੀ ਪਾਣੀ ਨੂੰ ਉੱਥੋਂ ਕੱਢਿਆ ਅਤੇ ਉਹ ਗੁਰਦੁਆਰਾ ਸਾਹਿਬ ਦੀ ਇਮਾਰਤਾਂ ਨੂੰ, ਉੱਥੋਂ ਦੀ ਬਿਲਡਿੰਗ ਨੂੰ ਅਤੇ ਜੋ ਗੁਰੂ ਘਰ ਨੂੰ, ਉਹਨੂੰ ਬਹੁਤਾ ਬਚਾਉਣ ਦਾ ਯਤਨ ਕੀਤਾ। ਸੋ ਹੁਣ ਸਰਕਾਰਾਂ, ਦੋਨਾਂ ਸਰਕਾਰਾਂ ਨੂੰ ਚਾਹੀਦਾ ਕਿ ਉਹ ਐਵੇਂ ਕਿਸੇ ਕੰਟਰੋਵਰਸੀ 'ਚ ਪੈਣ ਦੀ ਬਜਾਏ ਇਹਨੂੰ ਦੁਬਾਰਾ ਆਪਣੇ ਆਪ ਹੀ ਪਹਿਲਾਂ ਵਾਂਗ ਰੂਟੀਨ ਵਾਂਗ ਹੀ ਇਹਨੂੰ ਜਿਹੜਾ ਉਹ ਸਿੱਖ ਸੰਗਤਾਂ ਨੂੰ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਆ। ਰੋਜ਼ ਸੰਗਤਾਂ ਜਿਹੜੀਆਂ ਤਖਤ ਕੇਸਗੜ੍ਹ ਸਾਹਿਬ ਵਿਖੇ ਫੋਨ ਕਰਕੇ ਸਾਨੂੰ ਪੁੱਛਦੀਆਂ ਕਿ ਕਦੋਂ ਇਹ ਜਿਹੜੀ ਇਜਾਜ਼ਤ ਮਿਲ ਰਹੀ ਹੈ, ਅਸੀਂ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ। ਸੋ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ, ਉਹਨਾਂ ਦੇ ਨਾਲ ਮੈਂ ਪਾਕਿਸਤਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਇਹ ਜਿਹੜੀ ਦੁਵੱਲੀ ਉਹਨਾਂ ਦੀ ਆਪਸੀ ਅੰਡਰਸਟੈਂਡਿੰਗ ਹੈ, ਇਹਨੂੰ ਕਰਕੇ ਤੇ ਇਹਦਾ ਜਲਦੀ ਤੋਂ ਜਲਦੀ ਇਹ ਲਾਂਘਾ ਖੋਲ੍ਹਿਆ ਜਾਣਾ ਚਾਹੀਦਾ।